ਵਾਰ ਤੁਹਾਨੂੰ ਦਿਖਾ ਰਿਹਾ ਯਾਤਰਾ ਸ੍ਰੀ ਹੇਮਕੁੰਟ ਸਾਹਿਬ। ਇੱਕ ਹੁੰਦਾ ਵੀ ਪੈਸੇ ਕਿੰਨੇ ਕੁ ਲੱਗਦੇ ਆ, ਤੁਹਾਨੂੰ ਦੱਸਦਾ ਵੀ ਇੱਕ ਸੌ ਪੈਂਤੀ ਰੁਪਏ 'ਚ ਬੰਦਾ ਬਠਿੰਡਿਓਂ ਇੱਥੇ ਆ ਜਾਂਦਾ, ਆ ਮੰਨ ਲਓ ਰਿਸ਼ੀਕੇਸ਼ ਤੱਕ ਆ ਜਾਂਦਾ। ਸੋ ਇਹ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼। ਸੋ ਰਸਤੇ ਦੇ ਵਿੱਚ ਆਉਂਦਾ ਗੁਰਦੁਆਰਾ ਲੰਗਰ ਦਮਦਮਾ ਸਾਹਿਬ ਨਗਰਾਸੂ। ਇੱਥੇ ਤੁਸੀਂ ਜਿਹੜਾ ਹੈਗਾ ਰਸਤੇ ਦੇ ਵਿੱਚ ਪੜਾਅ ਕਰ ਸਕਦੇ ਹੋ, ਮਤਲਬ ਕਿ ਲੰਗਰ ਵਗੈਰਾ ਛਕ ਸਕਦੇ ਹੋ ਤੇ ਨਾਲ ਥੋੜਾ ਮੋਟਾ ਰੈਸਟ। ਆਹ ਖੱਚਰ ਜਾਂਦੇ ਆ ਫਿਰ ਇਹ ਬਾਈ ਹੁਣ ਇਹਨਾਂ ਦਾ ਸੀਜ਼ਨ ਚੱਲਣ ਵਾਲਾ, ਇਹਨਾਂ ਨੂੰ ਲੈ ਕੇ ਜਾਂਦੇ ਆ ਹੁਣ ਗੋਬਿੰਦ ਘਾਟ ਤੇ, ਕੱਲ ਨੂੰ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਜਾਣਗੇ। ਮੰਨ ਲਾ ਐਤਕੀ ਇਹ ਦੇਖਣ ਵਾਲਾ ਕੰਮ ਆ ਵੀ ਜੇਕਰ ਪਹਾੜਾਂ ਦੇ ਉੱਪਰ ਇੰਨੀ ਗਰਮੀ ਹੈ ਤਾਂ ਥੱਲੇ ਵਾਲਾ ਦਾ ਕੀ ਹਾਲ ਹੋਣਾ, ਹੈਨਾ। ਸੋ ਫਿਰ ਆਪਾਂ ਗੋਬਿੰਦ ਘਾਟ ਇਸ ਵਕਤ ਪਹੁੰਚ ਚੁੱਕੇ ਹਾਂ, ਠੀਕ ਹੈ। ਸੋ ਕੱਲ ਨੂੰ ਇੱਥੋਂ ਅੱਗੇ ਸ਼ੁਰੂ ਕਰਾਂਗੇ। ਬਾਪੂ ਫਿਰ ਇਹ ਮੰਨ ਲਓ ਅੱਜ ਹੀ ਸਮਾਨ ਸਮੂਨ ਰੱਖਿਆ ਮੰਨ ਲਓ, ਫਿਰ ਇਹ ਛੇ ਮਹੀਨੇ ਬੰਦ ਹੁੰਦੀਆਂ ਦੁਕਾਨਾਂ ਫਿਰ?
ਹੈਂ? ਹਾਂ, ਤਕਰੀਬਨ ਬੰਦ ਉਦੋਂ ਜਦੋਂ ਬੰਦ
ਜਿੰਨਾ ਚਿਰ ਮੰਨ ਲਓ ਜਿੰਨਾ ਚਿਰ ਯਾਤਰਾ ਸ਼ੁਰੂ ਹੁੰਦੀ ਹੈ ਉਹਨਾਂ ਚਿਰ ਤੁਹਾਡਾ ਕੰਮ ਵੀ ਉਹਨਾਂ ਚਿਰ ਹੀ ਚੱਲਦਾ ਮਤਲਬ। ਉਦੋਂ ਬਾਅਦ ਤੁਸੀਂ ਫਿਰ ਥੱਲੇ ਚੱਲ ਜਾਂਦੇ ਹੋ ਜਾਂ ਵਾਪਸ ਪੰਜਾਬ? ਜੇਕਰ ਤੁਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਵਾਸਤੇ ਹੈਲੀਕਾਪਟਰ ਬੁੱਕ ਕਰਨਾ ਹੈ ਨਾ, ਤਾਂ ਜੇਕਰ ਤੁਸੀਂ ਆਨਲਾਈਨ ਕਰਾਵੋਗੇ ਤਾਂ ਉਹ ਪੈਣਾ ਤੁਹਾਨੂੰ ਸਸਤਾ, ਤੇ ਜੇਕਰ ਤੁਸੀਂ ਆਫਲਾਈਨ ਕਰਾਓਗੇ ਉਹ ਪੈਣਾ ਤੁਹਾਨੂੰ ਮਹਿੰਗਾ। ਉਹ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਜਦੋਂ ਕਰਦੇ ਆ ਤਾਂ ਆਪਾਂ ਸਭ ਤੋਂ ਪਹਿਲਾਂ ਗੱਡੀ ਲੈ ਕੇ ਆ ਸਕਦੇ ਹਾਂ। ਬਠਿੰਡੇ ਤੋਂ ਜਿਹੜਾ ਹੈਗਾ ਸਿੱਧੀ ਗੱਡੀ ਆ ਜਾਂਦੀ ਹੈ ਰਿਸ਼ੀਕੇਸ਼, ਠੀਕ ਹੈ। ਇਹ ਪਿੱਛੇ ਮੇਰੇ ਰਿਸ਼ੀਕੇਸ਼ ਦਾ ਜਿਹੜਾ ਰੇਲਵੇ ਸਟੇਸ਼ਨ ਆ, ਇਹ ਵਾਲੀ ਗੱਡੀ ਹੈ ਜਿਹੜੀ ਕਿ ਆਪਾਂ ਕਹੀਏ ਸ਼੍ਰੀ ਗੰਗਾ ਨਗਰ ਤੱਕ ਚੱਲਦੀ ਆ, ਠੀਕ ਹੈ। ਇਹਨੂੰ ਗੰਗਾ ਨਗਰ ਤੋਂ ਰਿਸ਼ੀਕੇਸ਼ ਜਾਂ ਹਰਿਦੁਆਰ ਟ੍ਰੇਨ ਵੀ ਬੋਲਦੇ ਆ, ਠੀਕ ਹੈ। ਤੇ ਆਹ ਰਿਸ਼ੀਕੇਸ਼ ਦਾ ਜਿਹੜਾ ਹੈਗਾ ਪਹਾੜਾਂ ਵਾਲਾ ਸਟੇਸ਼ਨ ਹੈ। ਤੁਸੀਂ ਜਦੋਂ ਇੱਥੇ ਉਤਰਦੇ ਹੋ, ਇੱਥੋਂ ਉਤਰ ਕੇ ਵਾਪਸੀ ਇੱਧਰ ਆਉਣਾ, ਠੀਕ ਆ। ਆਹ ਐਗਜ਼ਿਟ ਹੈ, ਇੱਥੋਂ ਨਿਕਾਸ ਕਰਕੇ ਬਾਹਰ ਖੜੋਗੇ ਤਾਂ ਤੁਹਾਨੂੰ ਆਟੋ ਮਿਲ ਜਾਣਗੇ ਜਿਹੜੇ ਤੁਹਾਨੂੰ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਸ੍ਰੀ ਹੇਮਕੁੰਟ ਸਾਹਿਬ ਤੱਕ ਲੈ ਜਾਣਗੇ। ਇੱਕ ਹੁੰਦਾ ਵੀ ਪੈਸੇ ਕਿੰਨੇ ਕੁ ਲੱਗਦੇ ਆ, ਤੁਹਾਨੂੰ ਦੱਸਦਾ ਵੀ ਇੱਕ ਸੌ ਪੈਂਤੀ ਰੁਪਏ 'ਚ ਬੰਦਾ ਬਠਿੰਡਿਓਂ ਇੱਥੇ ਆ ਜਾਂਦਾ, ਆ ਮੰਨ ਲਓ ਰਿਸ਼ੀਕੇਸ਼ ਤੱਕ ਆ ਜਾਂਦਾ। ਸੋ ਇੰਨਾ ਜ਼ਿਆਦਾ ਕਿਰਾਇਆ ਵੀ ਨਹੀਂ ਲੱਗਦਾ। ਤੁਸੀਂ ਵਾਇਆ ਜਿਹੜਾ ਆਪਾਂ ਗੱਲ ਕਰਕੇ ਰੇਲਵੇ ਇੱਥੇ ਆ ਸਕਦੇ ਹੋ। ਉਹ ਤੋਂ ਬਾਅਦ ਇੱਕ ਹਜ਼ਾਰ ਰੁਪਇਆ ਪ੍ਰਤੀ ਆ ਮੰਨ ਲਓ ਪਰਸਨ ਜਿਹੜਾ ਹੈਗਾ ਤੁਹਾਨੂੰ ਅੱਗੇ ਜਾ ਕੇ ਗੱਡੀਆਂ ਮਿਲ ਜਾਂਦੀਆਂ, ਉਹ ਗੋਬਿੰਦ ਘਾਟ ਤੱਕ ਲੈ ਜਾਂਦੀਆਂ। ਫਿਰ ਪੰਜਾਹ ਹਜ਼ਾਰ ਰੁਪਇਆ ਇੱਕ ਕਿਰਾਇਆ ਲੱਗਣਾ ਤੁਹਾਡਾ, ਜਿਹੜਾ ਤੁਹਾਨੂੰ ਗੋਬਿੰਦ ਘਾਟ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਦੇ ਵਿਚਾਲੇ ਲੈ ਜਾਣਾ। ਫਿਰ ਉਹ ਤੋਂ ਬਾਅਦ ਪੈਦਲ ਯਾਤਰਾ ਸ਼ੁਰੂ ਹੋ ਜਾਣਾ। ਬਾਅਦ ਦੇ ਵਿੱਚ ਬਸ ਤੁਹਾਡੇ 'ਚ ਆਪ ਦਮ ਚਾਹੀਦਾ। ਸੋ ਜੇ ਦੇਖਿਆ ਜਾਵੇ ਤਾਂ ਕਿੰਨਾ ਰੁਪਇਆ ਕਿਰਾਇਆ ਲੱਗੂਗਾ, ਮੰਨ ਲਓ ਕੋਈ ਨਾ ਨਹੀਂ ਦੋ ਤਿੰਨ ਹਜ਼ਾਰ ਰੁਪਏ ਯਾਤਰਾ ਹੋ ਜਾਂਦੀ ਹੈ। ਰਿਸ਼ੀਕੇਸ਼ ਤੁਸੀਂ ਬਾਏ ਟ੍ਰੇਨ ਵੀ ਆ ਸਕਦੇ ਹੋ, ਬਾਏ ਬੱਸ ਵੀ ਆ ਸਕਦੇ ਹੋ, ਬਾਏ ਬਾਈਕ ਵੀ ਆ ਸਕਦੇ ਹੋ, ਹੈ ਨਾ, ਜਾਂ ਬਾਏ ਏਅਰ। ਜਿਹੜੀ ਸੁਵਿਧਾ ਇੱਥੋਂ ਤਾਂ ਨਹੀਂ, ਪਰ ਜਿਵੇਂ ਕਲਕੱਤੇ ਆਉਣਾ ਜਾਂ ਕਿਤੇ ਹੋਰ ਆਉਣਾ, ਦਿੱਲੀ ਉਤਰਦੇ ਆ ਤੇ ਦਿੱਲੀੋਂ ਫਿਰ ਬਾਏ ਟ੍ਰੇਨ ਆ ਜਾਂਦੇ ਆ। ਸਭ ਤੋਂ ਪਹਿਲਾਂ ਜਿਹੜਾ ਪੜਾਅ ਆਉਂਦਾ ਆਉਂਦਾ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼। ਪਹਿਲਾ ਦਿਨ ਤੁਹਾਨੂੰ ਇੱਥੇ ਹੀ ਗੁਜ਼ਾਰਨਾ ਪੈਂਦਾ। ਮੈਨੇਜਮੈਂਟ ਬਹੁਤ ਵਧੀਆ ਇੱਥੇ, ਠੀਕ ਆ। ਤੁਹਾਨੂੰ ਜਿਹੜਾ ਆ ਰੂਮਜ਼ ਜਾਂ ਆਪਾਂ ਗੱਲ ਕਰੀਏ ਕਾਮਨ ਹਾਲ ਮਿਲ ਜਾਂਦੇ ਆ ਤੇ ਜਿਹੜਾ ਹੈਗਾ ਸਵਾਗਤ ਹੈ ਮੰਨ ਲਓ, ਕਿਉਂਕਿ ਤੁਸੀਂ ਦੇਖ ਸਕਦੇ ਹੋ ਆਸੇ ਪਾਸੇ ਸਜਾਵਟ। ਸੋ ਸਭ ਤੋਂ ਪਹਿਲਾਂ ਇੱਥੇ ਆ ਜਿਹੜਾ ਹੈਗਾ ਤੁਸੀਂ ਮੱਥਾ ਟੇਕ ਕੇ, ਠੀਕ ਆ, ਤੇ ਹਰ ਥਾਂ ਤੇ ਜਿਵੇਂ ਹੁੰਦਾ ਕਿ ਜੋੜਾ ਘਰ ਬਣੇ ਹੁੰਦੇ ਆ ਤੇ ਨਾਲ ਗਠੜੀ ਘਰ ਤੇ ਨਾਲ ਤੁਹਾਨੂੰ ਇੱਥੇ ਲੰਗਰ ਦੀ ਸਹੂਲਤ ਤੇ ਰਹਿਣ ਦੀ ਸਹੂਲਤ ਜਿਹੜੀ ਹੈਗੀ ਇੱਥੇ ਮਿਲ ਜਾਣੀ ਹੈ। ਸੋ ਇਹ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼, ਇੱਥੇ ਆਪਾਂ ਕਹੀਏ ਜਿਹੜਾ ਹੈਗਾ ਦਰਬਾਰ ਸਾਹਿਬ, ਉਹ ਆਪਾਂ ਕਹੀਏ ਪਹਿਲੀ ਮੰਜ਼ਿਲ ਤੇ ਬਣਿਆ ਹੋਇਆ, ਠੀਕ ਆ। ਨੀਚੇ ਤੋਂ ਤੁਹਾਨੂੰ ਉੱਪਰ ਤੱਕ ਦੇ ਦਰਸ਼ਨ ਕਰਾਉਣੇ ਆ। ਸੋ ਸਵੇਰੇ ਪੰਜ ਵਜੇ ਆਪਾਂ ਜਿਹੜਾ ਹੈਗਾ ਰਿਸ਼ੀਕੇਸ਼ ਤੋਂ ਸ਼ੁਰੂ ਕੀਤੀ ਯਾਤਰਾ ਗੋਬਿੰਦ ਘਾਟ ਲਈ, ਠੀਕ ਹੈ। ਜਿਨ੍ਹਾਂ ਨੇ ਮੋਟਰਸਾਈਕਲਾਂ ਤੇ ਜਾਣਾ ਉਹ ਵੀ ਲਗਭਗ ਜਾਣਾ ਸ਼ੁਰੂ ਕਰ ਦਿੱਤਾ, ਪਰ ਆਪਾਂ ਗੱਡੀ ਤੇ ਜਾਣਾ। ਸੋ ਗੱਡੀ ਤੇ ਸਮਾਨ ਰੱਖਿਆ, ਇਹ ਗੱਡੀ ਜਿਹੜੀ ਹੁਣ ਜਾਊਗੀ ਹੇਮਕੁੰਟ ਸਾਹਿਬ। ਸੋ ਰਸਤੇ ਦੇ ਵਿੱਚ ਆਉਂਦਾ ਗੁਰਦੁਆਰਾ ਲੰਗਰ ਦਮਦਮਾ ਸਾਹਿਬ ਨਗਰਾਸੂ। ਇੱਥੇ ਤੁਸੀਂ ਜਿਹੜਾ ਹੈਗਾ ਰਸਤੇ ਦੇ ਵਿੱਚ ਪੜਾਅ ਕਰ ਸਕਦੇ ਹੋ, ਮਤਲਬ ਕਿ ਲੰਗਰ ਵਗੈਰਾ ਛਕ ਸਕਦੇ ਹੋ ਤੇ ਨਾਲ ਥੋੜਾ ਮੋਟਾ ਰੈਸਟ। ਇਹ ਰਸਤੇ 'ਚ ਜੋਸ਼ੀ ਮਠ ਦਾ ਦ੍ਰਿਸ਼ ਹੈ। ਇਹ ਧਰਤੀ ਹੈ ਜਿਹੜੀ ਧਸੀ ਹੋਈ ਹੈ ਜ਼ਿਆਦਾਤਰ ਮੰਨ ਲਓ ਲੋਕਾਂ ਦੇ ਆਉਣ ਨਾਲ ਪਹਾੜਾਂ ਤੇ, ਵੈਸੇ ਹੀ ਪਹਾੜ ਗੰਜੇ ਹੋ ਚੁੱਕੇ ਆ। ਤੇ ਅੱਜ ਗਰਮੀ ਇੱਥੇ ਜੋਸ਼ੀ ਮਠ ਦੀ ਸੀਮਾ ਆ ਗਈ ਹੈ ਤੇ ਇੱਥੇ ਵੀ ਬਹੁਤ ਗਰਮੀ ਹੈ ਜੀ। ਮੰਨ ਲਓ ਆਪਾਂ ਗੱਲ ਕਰੀਏ ਹਜੇ ਵੀ ਇੱਥੇ ਪੱਚੀ ਤੀਹ ਡਿਗਰੀ ਟੈਂਪਰੇਚਰ ਹੈਗਾ। ਸੋ ਰਾਹ ਦੇ ਵਿੱਚ ਜਿਹੜਾ ਹੈਗਾ ਜਾਮ ਲੱਗ ਜਾਂਦੇ।
ਜਿਹੜੇ ਆਹ ਖੱਚਰ ਜਾਂਦੇ ਆ, ਫਿਰ ਇਹ ਬਾਈ ਹੁਣ ਇਹਨਾਂ ਦਾ ਸੀਜ਼ਨ ਚੱਲਣ ਵਾਲਾ, ਇਹਨਾਂ ਨੂੰ ਲੈ ਕੇ ਜਾਂਦੇ ਆ ਹੁਣ ਗੋਬਿੰਦ ਘਾਟ ਤੇ। ਕੱਲ੍ਹ ਨੂੰ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਜਾਣਗੇ। ਠੀਕ ਹੈ, ਠੀਕ ਹੈ। ਮਤਲਬ ਕਿ ਟੈਕਸੀ ਵਾਲਿਆਂ ਦਾ ਤੇ ਖੱਚਰਾਂ ਵਾਲਿਆਂ ਦਾ ਜਿਹੜਾ ਕੰਮ ਹੁਣੇ ਹੀ ਚੱਲਦਾ। ਸੋ ਆਪਾਂ ਹੁਣ ਪਹੁੰਚ ਚੁੱਕੇ ਹਾਂ ਗੋਬਿੰਦ ਘਾਟ। ਇਹ ਪਾਰਕਿੰਗ ਹੈ, ਇਧਰਲੇ ਪਾਸੇ ਗੱਡੀ ਜਿਹੜੀ ਫਸੀ ਹੋਈ ਹੈ ਕਿਉਂਕਿ ਲਗਾਤਾਰ ਜਿਹੜਾ ਰਸਤਾ ਕਈ ਥਾਂ ਤੇ ਬਣਿਆ, ਕਈ ਥਾਂ ਨਹੀਂ ਬਣਿਆ। ਤੇ ਸਾਹਮਣੇ ਵਾਲਾ ਜਿਹੜਾ ਪੁਲ ਆ, ਆਹ ਦੇਖ ਰਹੇ ਹੋ, ਅੱਜ ਤੋਂ ਹਫ਼ਤਾ ਕੁ ਪਹਿਲਾਂ ਜਿਹੜਾ ਇਹ ਪਾਣੀ 'ਚ ਵਹਿ ਗਿਆ ਸੀਗਾ, ਦੁਬਾਰਾ ਇਹਨੂੰ ਬਣਾਇਆ ਗਿਆ। ਠੀਕ ਹੈ, ਤੇ ਹੁਣ ਕੱਲ੍ਹ ਨੂੰ ਇੱਥੋਂ ਹੀ ਜਿਹੜਾ ਹੈਗਾ ਅੱਗੇ ਜਾ ਕੇ ਉਹ ਗੋਬਿੰਦ ਘਾ ਘਾਟ ਤੋਂ ਗੋਬਿੰਦ ਧਾਮ ਤੱਕ ਦਾ ਸਫ਼ਰ ਸ਼ੁਰੂ ਹੋਣਾ। ਓ ਹੋ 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 ਹੋ, ਚੱਲ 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 ਚੱਲ। ਹੁਣ ਲੱਗਦਾ ਵੀ ਮਾੜਾ ਮੋਟਾ ਕਿਤੇ ਠੰਡ ਚ ਆਏ ਆ, ਹਜੇ ਵੀ ਮਾੜੀ ਮੋਟੀ ਹਵਾ ਹੀ ਚੱਲਦੀ ਹੈ। ਮੰਨ ਲਾ ਐਤਕੀ ਇਹ ਦੇਖਣ ਵਾਲਾ ਕੰਮ ਆ ਵੀ ਜੇਕਰ ਪਹਾੜਾਂ ਦੇ ਉੱਪਰ ਇੰਨੀ ਗਰਮੀ ਹੈ ਤਾਂ ਥੱਲੇ ਵਾਲਿਆਂ ਦਾ ਕੀ ਹਾਲ ਹੋਣਾ, ਹੈਨਾ। ਸੋ ਫਿਰ ਆਪਾਂ ਗੋਬਿੰਦ ਘਾਟ ਇਸ ਵਕਤ ਪਹੁੰਚ ਚੁੱਕੇ ਹਾਂ। ਠੀਕ ਹੈ, ਸੋ ਕੱਲ੍ਹ ਨੂੰ ਇੱਥੋਂ ਅੱਗੇ ਸ਼ੁਰੂ ਕਰਾਂਗੇ। ਮੰਨ ਲਓ ਅੱਜ ਤਰੀਕ ਹੈਗੀ ਆ ਤੇਈ, ਕੱਲ੍ਹ ਨੂੰ ਚੱਲਾਂਗੇ ਤੇ ਚੌਵੀ ਨੂੰ ਉੱਪਰ ਪਹੁੰਚਾਂਗੇ, ਪੱਚੀ ਨੂੰ ਜਦੋਂ ਮੰਨ ਲਓ ਸਭ ਤੋਂ ਪਹਿਲਾਂ ਦਰਸ਼ਨ ਹੋਣੇ ਆ, ਠੀਕ ਆ, ਗੇਟ ਖੁੱਲ੍ਹਣੇ ਆ, ਤਾਂ ਉੱਥੋਂ ਆਪਾਂ ਉੱਥੇ ਪਹੁੰਚ ਚੁੱਕੇ ਹੋਵਾਂਗੇ। ਬਾਪੂ ਫਿਰ ਇਹ ਮੰਨ ਲਓ ਅੱਜ ਹੀ ਸਮਾਨ ਸਮੂਨ ਰੱਖਿਆ, ਮੰਨ ਲਓ ਫਿਰ ਇਹ ਛੇ ਮਹੀਨੇ ਬੰਦ ਹੁੰਦੀਆਂ ਦੁਕਾਨਾਂ ਫਿਰ?
ਹੈਂ? ਹਾਂ, ਬਸ ਅਕਤੂਬਰੋਂ ਬੰਦ, ਉਦੋਂ ਜਦੋਂ ਬੰਦ
ਜਿੰਨਾ ਚਿਰ ਮੰਨ ਲਓ ਜਿੰਨਾ ਚਿਰ ਯਾਤਰਾ ਸ਼ੁਰੂ ਹੁੰਦੀ ਹੈ ਉਹਨਾਂ ਚਿਰ ਤੁਹਾਡਾ ਕੰਮ ਵੀ ਉਹਨਾਂ ਚਿਰ ਹੀ ਚੱਲਦਾ ਮਤਲਬ। ਉਦੋਂ ਬਾਅਦ ਤੁਸੀਂ ਫਿਰ ਥੱਲੇ ਚੱਲ ਜਾਂਦੇ ਹੋ ਜਾਂ ਵਾਪਸ ਪੰਜਾਬ? ਅੱਛਾ, ਉਦੋਂ ਬਾਅਦ ਕੋਈ ਆਉਂਦਾ ਹੀ ਨਹੀਂ। ਲਓ ਬਈ,
ਸੰਗਤ ਦੇ ਨਾਲ ਹੀ ਚੱਲਣਾ ਕੰਮ।
ਹਾਂ, ਸੋ ਨਵੀਆਂ ਦੁਕਾਨਾਂ ਬਣਨੀਆਂ ਸ਼ੁਰੂ ਹੋ ਗਈਆਂ।
ਲਿਆਓ ਜੀ ਗੋਲ ਪਾਈਪ ਵਾਲਾ।
ਤੇ ਇਹ ਤੋਂ ਬਾਅਦ ਹੁਣ ਕੱਲ੍ਹ ਤੋਂ ਪੱਚੀ ਤਰੀਕ ਤੋਂ ਸ਼ੁਰੂ ਹੋਣੀ ਯਾਤਰਾ। ਕੀ ਹਾਲ ਆ ਫਿਰ? ਇਧਰੋਂ ਇਹ ਕਰੀਆਂ ਤਿਆਰ ਆ ਗਏ ਫਿਰ ਗਾਹਕ। ਠੀਕ ਆ। ਹਜੇ ਮੰਨ ਲਓ ਇਹ ਗੋਬਿੰਦ ਘਾਟ ਹੈ, ਗੋਬਿੰਦ ਘਾਟ ਦੇ ਵਿੱਚ ਉਦੋਂ ਹੀ ਕੰਮ ਸ਼ੁਰੂ ਹੁੰਦਾ ਜਦੋਂ ਗੋਬਿੰਦ ਧਾਮ ਤੇ ਗਾਂਹ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੁੰਦੀ ਹੈ ਨਾ। ਸੋ ਆਪਾਂ ਪਹੁੰਚ ਚੁੱਕੇ ਹਾਂ ਗੋਬਿੰਦ ਘਾਟ। ਤੁਸੀਂ ਦੇਖ ਸਕਦੇ ਹੋ ਕਿ ਫਿਲਹਾਲ ਗੋਬਿੰਦ ਘਾਟ ਦੀਆਂ ਗਲੀਆਂ ਖਾਲੀ ਨੇ। ਠੀਕ ਹੈ, ਤੇ ਸਵੇਰ ਤੋਂ ਜਿਹੜਾ ਸ਼ੁਰੂ ਹੋਣੀ ਹੈ ਯਾਤਰਾ, ਤੇ ਕਈਆਂ ਨੇ ਅੱਜ ਹੀ ਆਪਦਾ ਸਮਾਨ ਰੱਖਿਆ, ਹੋਟਲ ਵਗੈਰਾ ਅੱਜ ਹੀ ਖੁੱਲ੍ਹੇ ਹੈ। ਠੀਕ ਹੈ, ਤੇ ਕਈ ਸ਼ਾਪਸ ਆ ਜਿਹੜੀਆਂ ਉਹ ਵੀ ਅੱਜ ਹੀ ਓਪਨ ਹੋਈਆਂ। ਕਾਰਨ ਹੈ ਹੁਣ ਇਹਨਾਂ ਨੇ ਜਿਹੜਾ ਛੇ ਮਹੀਨੇ ਆਪਦਾ ਰੋਜੀ ਰੋਟੀ ਪਾਉਣੀ ਆ। ਉਹ ਦੇਖ ਲਓ, ਤੁਸੀਂ ਦੇਖ ਸਕਦੇ ਹੋ ਨਾਲ ਜਿਹੜਾ ਹੈਗਾ ਆਟਾ ਵਗੈਰਾ, ਠੀਕ ਹੈ, ਚੀਜ਼ਾਂ ਰੱਖੀਆਂ। ਆਹ ਬੰਦੇ ਆਪਣੇ ਇੱਧਰੋਂ ਆਏ ਵੇ ਪੰਜਾਬ ਵਾਲੇ ਪਾਸਿਓਂ। ਬਸ ਕੱਲ੍ਹ ਤੋਂ ਇੱਥੇ ਤਿਲ ਸਿੱਟਣ ਨੂੰ ਥਾਂ ਨਹੀਂ ਹੋਣੀ। ਠੀਕ ਹੈ, ਤੇ ਅੱਜ ਹੀ ਹੈ ਕਿਉਂਕਿ ਹਜੇ ਤਾਂ ਇਹ ਥੱਲੇ ਜਿਹੜਾ ਗੁਰਦੁਆਰਾ ਸਾਹਿਬ ਆ ਜਿਹੜੇ ਉਹ ਹੈਗਾ ਗੋਬਿੰਦ ਘਾਟ ਦੇ, ਇੱਥੇ ਵੀ ਤੁਹਾਨੂੰ ਰੂਮ ਵਗੈਰਾ ਮਿਲ ਜਾਂਦੇ ਆ, ਠੀਕ ਆ, ਜੇ ਤੁਸੀਂ ਪਰਿਵਾਰਾਂ ਨਾਲੋਂ ਚਾਹੇ ਦੋਸਤਾਂ ਨਾਲੋਂ, ਠੀਕ ਹੈ। ਤੇ ਵਿੱਚ ਹੀ ਬਾਜ਼ਾਰ ਦੇ ਹੁੰਦਾ। ਇੱਧਰੋਂ ਅੱਡ ਅੱਡ ਸੰਦ ਮੰਨ ਲਓ ਜਿਵੇਂ ਸੋਟੀਆਂ ਵਗੈਰਾ ਉਹ ਮਿਲ ਜਾਣਗੀਆਂ, ਠੀਕ ਹੈ। ਤੇ ਇੱਥੇ ਜਿਹੜਾ ਹੈਗਾ ਗੁਰੂ ਘਰ ਤੋਂ ਜਿਹੜਾ ਹੈਗਾ ਤੁਸੀਂ ਸਾਰੀਆਂ ਸੇਵਾਵਾਂ ਤੁਹਾਨੂੰ ਇਨਫੋਰਮੇਸ਼ਨ ਵਗੈਰਾ ਇੱਥੋਂ ਹੀ ਮਿਲਣੀ ਹੈ ਵੀ ਕਦੋਂ ਚੱਲਣਾ, ਕਿਵੇਂ ਚੱਲਣਾ, ਕਿੱਧਰ ਚੱਲਣਾ। ਇਹ ਪੁਲ ਆ ਜਿਹੜਾ ਗੋਬਿੰਦ ਘਾਟ ਨੂੰ ਗੋਬਿੰਦ ਧਾਮ ਨਾਲ ਜੋੜਦਾ ਸੀਗਾ ਜਦੋਂ ਆਪਾਂ ਯਾਤਰਾ ਕਰਦੇ ਹਾਂ ਸ੍ਰੀ ਹੇਮਕੁੰਟ ਸਾਹਿਬ ਦੀ। ਸੋ ਫਿਲਹਾਲ ਮੈਂ ਤੁਹਾਨੂੰ ਦਿਖਾ ਦਿਆਂ ਤੇ ਇਹ ਜਿਹੜਾ ਇਹ ਗੁਰੂ ਘਰ ਹੈ ਇਹ ਗੋਬਿੰਦ ਘਾਟ ਵਿਖੇ ਸੁਸ਼ੋਭਿਤ ਹੈ, ਠੀਕ ਹੈ। ਇੱਥੇ ਇੱਕ ਵਾਰੀ ਜਦੋਂ ਬਹੁਤ ਜ਼ਿਆਦਾ ਪਾਣੀ ਆਇਆ ਸੀ ਉਦੋਂ ਵੀ ਜਿਹੜਾ ਹੈਗਾ ਦਰਬਾਰ ਸਾਹਿਬ ਦੇ ਅੰਦਰ ਤੱਕ ਜਿਹੜਾ ਪਾਣੀ ਚਲਾ ਗਿਆ ਸੀ। ਤਾਂ ਇਸ ਵਾਰ ਜਿਹੜਾ ਹੈਗਾ ਨਵੀਂ ਤਰ੍ਹਾਂ ਦੀ ਜਿਹੜੀ ਹੈਗੀ ਸਥਿਤੀ ਪੈਦਾ ਹੋਈ ਹੈ ਕਿ ਸਾਹਮਣੇ ਜਿਹੜਾ ਆਹ ਵਾਲਾ ਪੱਥਰ ਆ ਜਿਹੜਾ ਅੱਧਾ ਕੁ ਦੀਂਦਾ ਹੈ ਨਾ, ਇਹਦਾ ਅੱਧਾ ਭਾਗ ਟੁੱਟ ਕੇ ਜਿਹੜਾ ਹੈਗਾ ਇਹਦੇ ਉੱਪਰ ਡਿੱਗ ਪਿਆ ਸੀਗਾ, ਜਿਹਦੇ ਕਰਕੇ ਆਹ ਸਾਰਾ ਜਿਹੜਾ ਹੈਗਾ ਪੁਲ ਤਹਿਸ ਨਹਿਸ ਹੋ ਗਿਆ। ਤਾਂ ਹੁਣ ਇਸ ਵਾਰ ਜਿਹੜੀ ਯਾਤਰਾ ਫਿਰ ਇਹ ਪੰਦਰਾਂ ਮਾਰਚ ਦੋ ਹਜ਼ਾਰ ਪੱਚੀ ਦੀ ਘਟਨਾ, ਤੇ ਹੁਣ ਮੰਨ ਲਓ ਅਪ੍ਰੈਲ ਤੇ ਮਈ ਹੈ ਨਾ, ਲਗਭਗ ਦੋ ਮਹੀਨਿਆਂ ਦੇ ਵਿੱਚ ਜਿਹੜਾ ਆਹ ਪੁਲ ਤਿਆਰ ਕੀਤਾ ਹੁਣ ਆਰਜੀ ਤੌਰ ਤੇ, ਜਿਹਦੇ ਕਿ ਸੰਗਤ ਨੂੰ ਕੋਈ ਰੁਕਾਵਟ ਨਾ ਹੋਵੇ। ਤਾਂ ਹੁਣ ਇਸ ਜਿਹੜਾ ਪੁਲ ਰਾਹੀਂ ਸੰਗਤ ਜਾਊਗੀ, ਠੀਕ ਆ। ਤੇ ਅੱਗੇ ਜਿੱਥੇ ਗੱਡੀਆਂ ਖੜ੍ਹੀਆਂ ਇੱਥੇ ਲਗਭਗ ਪਿਛਲੀ ਵਾਰ ਤਾਂ ਚਾਲੀ ਕੁ ਰੁਪਏ ਕਿਰਾਇਆ ਸੀਗਾ, ਇੱਥੋਂ ਲੈ ਕੇ ਢਾਈ ਕਿਲੋਮੀਟਰ ਤੱਕ ਅੱਗੇ ਜਾਂਦੇ ਆ ਤੇ ਇਹ ਡਰੋਪ ਕਰ ਦਿੰਦੇ ਉੱਥੇ ਜਾ ਕੇ, ਠੀਕ ਹੈ। ਤਾਂ ਉਦੋਂ ਬਾਅਦ ਜਿਹੜਾ ਹੈਗਾ ਪੈਦਲ ਯਾਤਰਾ ਸ਼ੁਰੂ ਹੁੰਦੀ ਹੈ। ਇੱਥੇ ਯਾਤਰਾ ਵੀ ਦੋ ਤਰੀਕੇ ਨਾਲ ਕਰ ਸਕਦੇ ਹੋ, ਪੈਦਲ ਵੀ ਕਰ ਸਕਦੇ ਹੋ, ਹੈਲੀਕਾਪਟਰ ਰਾਹੀਂ ਵੀ ਕਰ ਸਕਦੇ ਹੋ। ਹੈਲੀਕਾਪਟਰ ਦਾ ਜਿਹੜਾ ਚਾਰਜ ਹੈ ਇਸ ਵਾਰ ਉੱਤਰਾਖੰਡ ਗੌਰਮੈਂਟ ਦਾ ਲਗਭਗ ਸਾਢੇ ਦਸ ਹਜ਼ਾਰ ਰੁਪਇਆ, ਪਹਿਲਾਂ ਇਹ ਪੈਂਤੀ ਸੌ ਪਚਵੰਜਾ ਸੌ ਸੀਗਾ, ਪਰ ਲਗਾਤਾਰ ਸ਼ਰਧਾਲੂਆਂ ਦੇ ਵਿੱਚ ਜਿਹੜੀ ਡਿਮਾਂਡ ਜਿਹੜੀ ਚੀਜ਼ ਦੀ ਵੱਧ ਜੇ ਹੈ ਨਾ, ਤਾਂ ਜਿਹੜੇ ਉੱਥੋਂ ਫਿਰ ਉਹਦੇ ਰੇਟ ਆਟੋਮੈਟਿਕਲੀ ਹਾਈ ਹੋ ਜਾਂਦੇ ਆ। ਸੋ ਆਪਾਂ ਤੁਹਾਨੂੰ ਪੂਰੀ ਦੀ ਪੂਰੀ ਯਾਤਰਾ ਦਾ ਜਿਹੜਾ ਹੈਗਾ ਦਰਸ਼ਨ ਦਿਦਾਰਾ ਕਰਾਉਣੇ ਆ। ਜਿਹੜਾ ਸਮਾਨ ਹੈ ਤੁਸੀਂ ਮੰਨ ਲਓ ਸ਼ਾਮ ਦੇ ਨੌ ਵਜੇ ਤੱਕ, ਰਾਤ ਦੇ ਨੌ ਵਜੇ ਤੱਕ ਜਮ੍ਹਾਂ ਕਰਵਾ ਸਕਦੇ ਹੋ, ਤੇ ਸਵੇਰੇ ਲਗਭਗ ਜਿਹੜਾ ਹੈਗਾ ਚਾਰ ਸਾਢੇ ਚਾਰ ਵਜੇ ਦੁਬਾਰਾ ਗਠੜੀ ਘਰ ਖੁੱਲ੍ਹਾ ਹੋ ਜਾਂਦਾ। ਪਰ ਜਿਨ੍ਹਾਂ ਨੇ ਜਲਦੀ ਤੁਰਨਾ ਹੁੰਦਾ ਫਿਰ ਅਗਲਾ ਕਰਦੇ ਆ ਵੀ ਸੱਤ ਅੱਠ ਵਜੇ, ਜਿਵੇਂ ਹੁਣ ਸੱਤ ਕੁ ਵਜੇ ਆ, ਵੀ ਇਸ ਵੇਲੇ ਨੂੰ ਜਿਹੜੇ ਕੱਪੜੇ ਪਾਉਣੇ ਆ ਉੱਪਰ ਜਾ ਕੇ ਹੈ ਨਾ, ਉਹ ਉਹੀ ਰੱਖ ਲੈਂਦੇ ਆ, ਬਾਕੀ ਜਿਹੜਾ ਜਮ੍ਹਾਂ ਕਰਾ ਦਿੰਦੇ ਆ। ਉਹਦਾ ਇਹ ਫਾਇਦਾ ਹੁੰਦਾ ਕਿ ਤੁਹਾਡੇ ਕੋਲ ਲਗੇਜ ਘੱਟ ਹੋ ਜਾਂਦਾ ਤੇ ਤੁਹਾਨੂੰ ਜਿਹੜਾ ਹੈਗਾ ਯਾਤਰਾ ਕਰਨ ਦੇ ਵਿੱਚ ਜ਼ਿਆਦਾ ਤਕਲੀਫ ਨਹੀਂ ਆਉਂਦੀ। ਜੇਕਰ ਤੁਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਵਾਸਤੇ ਹੈਲੀਕਾਪਟਰ ਬੁੱਕ ਕਰਨਾ ਹੈ ਨਾ, ਤਾਂ ਜੇਕਰ ਤੁਸੀਂ ਆਨਲਾਈਨ ਕਰਾਵੋਗੇ ਤਾਂ ਉਹ ਪੈਣਾ ਤੁਹਾਨੂੰ ਸਸਤਾ, ਤੇ ਜੇਕਰ ਤੁਸੀਂ ਆਫਲਾਈਨ ਕਰਾਓਗੇ ਉਹ ਪੈਣਾ ਤੁਹਾਨੂੰ ਮਹਿੰਗਾ। ਆਫਲਾਈਨ ਵਾਸਤੇ ਤੁਹਾਨੂੰ ਇਹਨਾਂ ਨੇ ਕਹਿਣਾ ਵੀ ਜਿੱਥੇ ਮੈਂ ਫਿਲਹਾਲ ਖੜ੍ਹਾ, ਉਹ ਕਹਿਣਗੇ ਵੀ ਤੁਸੀਂ ਜਾਓ ਜਿਹੜਾ ਹੈਗਾ ਭਗਤ ਹੋਟਲ ਕੋਲੇ, ਠੀਕ ਹੈ, ਜਿੱਥੇ ਹੈਲੀਪੈਡ ਬਣਿਆ। ਤਾਂ ਇੱਥੇ ਤੁਹਾਨੂੰ ਲਗਭਗ ਅੱਠ ਹਜ਼ਾਰ ਰੁਪਏ ਦਾ ਇੱਕ ਪਾਸੇ ਦਾ, ਮੰਨ ਲਓ ਵਨ ਵੇ ਸਵਾਰੀ ਦਾ ਜਿਹੜਾ ਹੈਲੀਕਾਪਟਰ ਪੈਣਾ। ਤੇ ਜੇਕਰ ਤੁਸੀਂ ਆਨਲਾਈਨ ਕਰੋਗੇ ਤਾਂ ਲਗਭਗ ਤੁਹਾਨੂੰ ਸਾਢੇ ਦਸ ਹਜ਼ਾਰ ਰੁਪਏ ਦਾ ਆਉਣ ਜਾਣ ਦਾ ਦੋਨੇ ਮਾਲਾ ਪੈਣਾ, ਹੈ ਨਾ। ਮਤਲਬ ਕਿ ਇੱਕ ਪਾਸ ਦਾ ਕਿਰਾਇਆ ਆਫਲਾਈਨ ਤੇ ਆਉਣ ਜਾਣ ਦਾ ਕਿਰਾਇਆ ਦੋ ਪਾਸ ਦਾ ਜਿਹੜਾ ਆਨਲਾਈਨ ਬਰਾਬਰ ਹੀ ਹੈ। ਸੋ ਕਈ ਬਹੁਤ ਜ਼ਿਆਦਾ ਫੇਕ ਸਾਈਟਾਂ ਬਣੀਆਂ ਹੋਈਆਂ, ਉਹਨਾਂ ਤੇ ਵਿਸ਼ਵਾਸ ਨਾ ਕਰੋ। ਜੇਕਰ ਤੁਸੀਂ ਹੈਲੀਕਾਪਟਰ ਬੁੱਕ ਕਰਨਾ ਤਾਂ ਮੈਂ ਤੁਹਾਨੂੰ ਦਿਖਾ ਦੇਣਾ ਥੋੜਾ ਜ਼ੂਮ ਕਰਕੇ। ਇਹ ਹੈਗਾ W W dot heli yatra dot I R C T C dot co in dot in, ਠੀਕ ਹੈ। ਇਹਦੇ 'ਚ ਵਨ ਵੇ ਦਾ ਤੁਹਾਨੂੰ ਪੰਜ ਹਜ਼ਾਰ ਚਾਲੀ ਦਾ ਪੈਣਾ ਤੇ ਡਬਲ ਲਗਭਗ ਤੁਹਾਨੂੰ ਦਸ ਹਜ਼ਾਰ ਅੱਸੀ ਦਾ ਜਾਂ ਦਸ ਹਜ਼ਾਰ ਪੰਜ ਸੌ ਤੱਕ ਦਾ ਪੈਣਾ, ਇਨਕਲੂਡਿੰਗ ਜੀ ਐਸ ਟੀ ਸਾਰਾ ਕੁਛ। ਸੋ ਜਿਨ੍ਹਾਂ ਨੇ ਵੀ ਗੋਬਿੰਦ ਘਾਟ ਤੋਂ ਬਾਏ ਏਅਰ ਹੇਮਕੁੰਟ ਸਾਹਿਬ ਤੱਕ ਜਾਣਾ, ਉਹ ਹੇਮਕੁੰਟ ਸਾਹਿਬ ਦਾ ਤੱਕ ਤਾਂ ਫਿਰ ਵੀ ਨਹੀਂ ਜਾ ਸਕਦੇ ਹੈਲੀਕਾਪਟਰ ਰਾਹੀਂ, ਫਿਰ ਵੀ ਤੁਹਾਨੂੰ ਗਾਂਹ ਜਾ ਕੇ ਜਿਹੜਾ ਖੱਚਰ ਲੈਣੇ ਪੈਂਦੇ ਆ ਜਾਂ ਮੰਨ ਲਓ ਤੁਹਾਨੂੰ ਜਿਹੜਾ ਹੈਗਾ ਆਪ ਤੁਰ ਕੇ ਜਾਣਾ ਪੈਂਦਾ। ਪਰ ਇੱਥੋਂ ਗੋਬਿੰਦ ਧਾਮ ਤੱਕ, ਗੋਬਿੰਦ ਘਾਟ ਤੋਂ ਲੈ ਕੇ ਗੋਬਿੰਦ ਧਾਮ ਤੱਕ ਜਿਹੜਾ ਹੈਗਾ ਤੁਸੀਂ ਹੈਲੀਕਾਪਟਰ ਤੇ ਜਾ ਸਕਦੇ ਹੋ। ਸਵਾਰ ਤੁਹਾਨੂੰ ਦਿਖਾ ਰਿਹਾ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ। ਸੋ ਫਿਲਹਾਲ ਯਾਤਰਾ ਜਿਹੜੀ ਹੈਗੀ ਹੈ ਉਹ ਪੱਚੀ ਮਈ ਨੂੰ ਜਿਹੜੀ ਹੈਗੀ ਆ ਸ਼ੁਰੂ ਹੋ ਚੁੱਕੀ ਹੈ ਤੇ ਪੱਚੀ ਮਈ ਨੂੰ ਜਿਹੜਾ ਹੈਗਾ ਦਰਸ਼ਨਾਂ ਵਾਸਤੇ ਸ਼੍ਰੀ ਹੇਮਕੁੰਟ ਸਾਹਿਬ ਖੁੱਲ੍ਹ ਚੁੱਕਾ। ਸੋ ਕਿਵੇਂ ਇੱਥੇ ਆ ਸਕਦੇ ਹੋ, ਠੀਕ ਆ। ਤੇ ਮੈਂ ਫਿਲਹਾਲ ਗੋਬਿੰਦ ਘਾਟ ਆ ਤੇ ਇੱਥੋਂ ਤੱਕ ਕਿੱਦਾਂ ਆ ਉਹ ਤੁਹਾਨੂੰ ਸਾਰਾ ਬਲੌਗ ਮੈਂ ਦਿਖਾਉਣਾ। ਵੀ ਆਪਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਆਪਾਂ ਕਿੱਥੋਂ ਆਉਣਾ। ਜੇ ਤੁਸੀਂ ਮੰਨ ਲਓ ਬਠਿੰਡੇ ਤੋਂ ਆ ਰਹੇ ਹੋ, ਧੂਰੀ ਤੋਂ ਆ ਰਹੇ ਹੋ, ਬਰਨਾਲੇ ਤੋਂ ਆ ਰਹੇ ਹੋ, ਸੰਗਰੂਰ ਤੋਂ ਆ ਰਹੇ ਹੋ, ਪਟਿਆਲੇ ਤੋਂ ਆ ਰਹੇ ਹੋ, ਚਾਹੇ ਅੰਬਾਲੇ ਤੋਂ ਆ ਰਹੇ ਹੋ, ਹੈ ਨਾ, ਤਾਂ ਇਹਦੇ ਵਾਸਤੇ ਤਾਂ ਜਿਹੜੀਆਂ ਬਠਿੰਡੇ ਤੋਂ ਸਿੱਧੀਆਂ ਰੇਲ ਗੱਡੀ ਆਉਂਦੀ ਹੈ ਤੇ ਵਧੀਆ ਲਗਭਗ ਤੁਹਾਨੂੰ ਨੌ ਘੰਟੇ 'ਚ ਬਠਿੰਡੇ ਤੋਂ ਜਿਹੜਾ ਰਿਸ਼ੀਕੇਸ਼ ਲਾ ਦਿੰਦੀ ਹੈ। ਇਹ ਸਭ ਤੋਂ ਈਜ਼ੀਐਸਟ ਵੇ ਹੈ ਤੇ ਇਹਦੀ ਟਿਕਟ ਲਗਭਗ ਹੁੰਦੀ ਆ ਤਿੰਨ ਕੁ ਸੌ ਰੁਪਇਆ। ਸੋ ਤਿੰਨ ਕੁ ਸੌ ਰੁਪਏ ਦੇ ਵਿੱਚ ਤੁਸੀਂ ਰਿਸ਼ੀਕੇਸ਼ ਪਹੁੰਚ ਜਾਂਦੇ ਹੋ। ਰਿਸ਼ੀਕੇਸ਼ ਦੇ ਵਿੱਚ ਸਭ ਤੋਂ ਪਹਿਲਾ ਪੜਾਅ ਹੁੰਦਾ, ਉੱਥੇ ਗੁਰਦੁਆਰਾ ਸਾਹਿਬ ਬਣਿਆ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ, ਠੀਕ ਹੈ। ਉੱਥੇ ਜਿਹੜਾ ਹੈਗਾ ਤੁਸੀਂ ਪਹਿਲਾ ਸਟੇ ਆਪਣਾ ਰਿਸ਼ੀਕੇਸ਼ ਹੁੰਦਾ, ਤਾਂ ਤੁਹਾਨੂੰ ਉੱਥੇ ਲੰਗਰ ਦੀ ਸੇਵਾ ਵੀ ਹੈਗੀ ਹੈ, ਉੱਥੇ ਰਹਿਣ ਦੀ ਵਿਵਸਥਾ ਵੀ ਪ੍ਰੋਪਰ ਹੁੰਦੀ ਹੈ, ਠੀਕ ਹੈ। ਤੇ ਉੱਥੇ ਤੁਸੀਂ ਜਿਹੜਾ ਹੈਗਾ ਪਹਿਲਾ ਦਿਨ ਉੱਥੇ ਸਟੇ ਕਰਨਾ ਪੈਂਦਾ। ਮੰਨ ਲਓ ਪਹਿਲਾਂ ਤਾਂ ਤੁਸੀਂ ਪਿੰਡੋਂ ਆਏ ਹੋ, ਚਾਹੇ ਰੇਲ ਗੱਡੀ ਤੇ ਆਏ, ਚਾਹੇ ਆਪਦੇ ਸਾਧਨ ਲੈ ਕੇ ਆਏ ਹੋ, ਚਾਹੇ ਬਾਈਕ ਤੇ ਆਏ ਹੋ, ਹੈ ਨਾ। ਤਾਂ ਉੱਥੇ ਸਭ ਤੋਂ ਪਹਿਲਾਂ ਜਦੋਂ ਪਹੁੰਚਦੇ ਹੋ ਤਾਂ ਰਜਿਸਟ੍ਰੇਸ਼ਨ ਕਰਾਉਣਾ। ਰਜਿਸਟ੍ਰੇਸ਼ਨ ਤੁਸੀਂ ਆਨਲਾਈਨ ਵੀ ਕਰਾ ਸਕਦੇ ਹੋ। ਉੱਤਰਾਖੰਡ ਜਿਹੜੇ ਆਪਾਂ ਗੱਲ ਕਰੀਏ ਉਹਨਾਂ ਦਾ, ਕਿਉਂਕਿ ਇਹ ਜਿਹੜਾ ਸਾਰਾ ਸਾਰਾ ਸਥਾਨ ਹੈ ਇਹ ਉੱਤਰਾਖੰਡ ਗੌਰਮ ਜਿਹੜਾ ਹੈਗਾ ਉੱਤਰਾਖੰਡ ਰਾਜ ਦੇ ਵਿੱਚ ਪੈਂਦਾ। ਤਾਂ ਟੂਰਿਜ਼ਮ ਤੇ ਜਾ ਕੇ, ਟੂਰਿਜ਼ਮ ਉੱਤਰਾਖੰਡ ਟੂਰਿਜ਼ਮ ਦੀ ਸਾਈਟ ਤੇ ਜਾ ਕੇ ਤੁਸੀਂ ਰਜਿਸਟ੍ਰੇਸ਼ਨ ਕਰਾ ਸਕਦੇ ਹੋ, ਠੀਕ ਹੈ। ਰਜਿਸਟ੍ਰੇਸ਼ਨ ਕਰਾਉਣ ਤੋਂ ਬਾਅਦ ਜਿਹੜਾ ਹੈਗਾ ਉਦੋਂ ਬਾਅਦ ਹੀ ਤੁਹਾਨੂੰ ਅੱਗੇ ਵਧਣ ਦਿੱਤਾ ਜਾਂਦਾ ਰਿਸ਼ੀਕੇਸ਼ ਤੋਂ। ਸੋ ਰਿਸ਼ੀਕੇਸ਼ ਦੇ ਵਿੱਚ ਸ਼ਾਨਦਾਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਉੱਥੇ ਆਪਾਂ ਸਵੇਰੇ ਮੱਥਾ ਟੇਕਿਆ, ਠੀਕ ਹੈ, ਸ਼ਾਮ ਨੂੰ ਪਹੁੰਚੇ, ਠੀਕ ਆ। ਸਵੇਰੇ ਮੰਨ ਲਓ ਸ਼ਾਮ ਨੂੰ ਪਹੁੰਚ ਕੇ ਇਸ਼ਨਾਨ ਪਾਣੀ ਕਰਕੇ ਠੀਕ ਆ, ਪ੍ਰਸ਼ਾਦਾ ਪਾਣੀ ਛਕ ਕੇ ਉੱਥੇ ਸਟੇ ਕੀਤਾ। ਉਸ ਤੋਂ ਬਾਅਦ ਅਗਲਾ ਦਿਨ ਸਵੇਰਾ ਜਦੋਂ ਹੁੰਦੀ ਹੈ ਤਾਂ ਆਪਾਂ ਸਵੇਰੇ ਕੋਸ਼ਿਸ਼ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਨਿਕਲੇ। ਜਿਵੇਂ ਅਸੀਂ ਜਿਹੜੇ ਹੈਗੇ ਸੱਤ ਅੱਠ ਜਾਣੇ ਸੀਗੇ ਮੁੰਡੇ, ਹਨਾ। ਸੋ ਸੱਤ ਅੱਠ ਜਾਣਿਆਂ ਨੂੰ ਇਹ ਹੁੰਦਾ ਵੀ ਤੁਸੀਂ ਜਿਹੜਾ ਹੈਗਾ ਗੱਡੀ ਕਰਾ ਸਕਦੇ ਹੋ, ਠੀਕ ਆ। ਚਾਹੇ ਇਹਦੇ 'ਚ ਇੱਥੇ ਆਪਾਂ ਬਲੈਰੋ ਮਿਲ ਜਾਂਦੀਆਂ, ਇੱਥੇ ਤੁਹਾਨੂੰ ਕੁਐਲਸ ਗੱਡੀਆਂ ਮਿਲ ਜਾਂਦੀਆਂ, ਇੱਥੇ ਇਨੋਵਾ ਮਿਲ ਜਾਂਦੀਆਂ, ਸਵਿਫਟਾਂ ਵੀ ਮਿਲ ਜਾਂਦੀਆਂ, ਠੀਕ ਆ। ਉਹ ਅੱਡ ਅੱਡ ਪੈਸੇ ਮੰਗਦੇ ਆ, ਕੋਈ ਸਾਥੋਂ ਮੰਨ ਲਓ ਚੌਦਾਂ ਹਜ਼ਾਰ ਮੰਗੂ, ਕੋਈ ਅੱਠ ਹਜ਼ਾਰ ਮੰਗੂ, ਪਰ ਲਗਭਗ ਇੱਕ ਹਜ਼ਾਰ ਰੁਪਇਆ ਪ੍ਰਤੀ ਸਵਾਰੀ ਦੇ ਹਿਸਾਬ ਨਾਲ ਤੁਸੀਂ ਜਿਹੜਾ ਹੈਗਾ ਗੱਡੀ ਤੁਹਾਨੂੰ ਮਿਲ ਜਾਂਦੀ ਹੈ। ਜੇ ਤੁਸੀਂ ਜ਼ਿਆਦਾ ਨਹੀਂ ਘੱਟ ਹੋ ਤਾਂ ਤੁਹਾਨੂੰ ਟੈਂਪੂ ਟਰੈਵਲ ਮਿਲ ਜਾਂਦਾ। ਅਦਰਵਾਈਜ਼ ਤੁਹਾਨੂੰ ਜਿਹੜਾ ਹੈਗਾ ਜੇਕਰ ਤੁਸੀਂ ਇੰਨੇ ਪੈਸੇ ਨਹੀਂ ਖਰਚਣਾ ਤਾਂ ਸਾਢੇ ਛੇ ਸੌ ਰੁਪਏ ਦੀ ਟਿਕਟ ਲੱਗਦੀ ਹੈ। ਤੁਸੀਂ ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦ ਘਾਟ ਤੱਕ ਬਾਇਆ ਬੱਸ ਵੀ ਆ ਸਕਦੇ ਹੋ, ਸਰਕਾਰੀ ਬੱਸਾਂ ਇੱਥੇ ਜਿਹੜੀਆਂ ਚੱਲਦੀਆਂ ਨੇਗੀਆਂ, ਠੀਕ ਆ। ਤੇ ਰਾਹ ਦੇ ਜਿਹੜੇ ਦ੍ਰਿਸ਼ ਆ ਬੜੇ ਮਨਮੋਹਕ ਨੇ, ਠੀਕ ਹੈ। ਤੇ ਜੇਕਰ ਤੁਹਾਨੂੰ ਘਬਰਾਹਟ ਹੁੰਦੀ ਹੈ, ਠੀਕ ਹੈ, ਮੰਨ ਲਓ ਕਈਆਂ ਨੂੰ ਤੇਲ ਚੜ੍ਹਦਾ, ਤਾਂ ਉਹ ਆਪਦਾ ਜਿਹੜਾ ਦਵਾਈ ਦਾ ਜਿਹੜਾ ਹੈਗਾ ਪ੍ਰਬੰਧ ਕਰਕੇ ਨਾਲ ਤੁਰ ਸਕਦਾ, ਜ਼ਿਆਦਾ ਬੈਟਰ ਹੈ, ਠੀਕ ਹੈ। ਨਹੀਂ ਤਾਂ ਸੰਤਰੇ ਦੀਆਂ ਗੋਲੀਆਂ ਤਾਂ ਹਮੇਸ਼ਾ ਹਰੇਕ ਕੋਲੇ ਹੋਣੀਆਂ ਹੀ ਚਾਹੀਦੀਆਂ, ਕਿਉਂਕਿ ਖਾਸ ਕਰਕੇ ਜਿਹੜੇ ਆਪਾਂ ਆਪਾਂ ਪਲੇਨ ਏਰੀਆ ਦੇ ਵਿੱਚੋਂ ਆਉਣੇ ਆ, ਹਨਾ, ਤੇ ਉਹਨਾਂ ਨੂੰ ਥੋੜ੍ਹਾ ਪਹਾੜਾਂ ਦੇ ਉੱਤੇ ਜਿਹੜਾ ਹੈਗਾ ਚੜ੍ਹਨ ਦੇ ਵਿੱਚ ਔਖਾਈ ਜ਼ਰੂਰ ਲੱਗਦੀ ਹੈ। ਪਰ ਹੁਣ ਬੜੀ ਕੰਸਟਰਕਸ਼ਨ ਹੋ ਰਹੀ ਆ, ਹੁਣ ਕਾਫੀ ਦੂਰ ਤੱਕ ਜਿਹੜੀਆਂ ਰੇਲਵੇ ਲਾਈਨਾਂ ਵਿਛ ਵੀ ਰਹੀਆਂ, ਤਾਂ ਤੁਹਾਡੀ ਇੱਕ ਤਰ੍ਹਾਂ ਦੀ ਆਊਟਿੰਗ ਬਹੁਤ ਵਧੀਆ ਹੋ ਜਾਂਦੀ ਹੈ। ਲਗਭਗ ਤੁਹਾਨੂੰ ਜਿਹੜਾ ਹੈਗਾ ਰਿਸ਼ੀਕੇਸ਼ ਤੋਂ ਜੇ ਗੋਬਿੰਦ ਘਾਟ ਤੱਕ ਆਉਣਾ ਹੈ, ਜਿੱਥੇ ਮੈਂ ਫਿਲਹਾਲ ਹੁਣ ਖੜ੍ਹਾ, ਤਾਂ ਲਗਭਗ ਤੁਹਾਡੇ ਦਸ ਘੰਟੇ ਲੱਗ ਜਾਂਦੇ ਆ, ਚਾਹੇ ਬਾਏ ਬੱਸ ਆਓ, ਚਾਹੇ ਬਾਏ ਆਪਾਂ ਕਹੀਏ ਆਪਦਾ ਸਾਧਨ ਲੈ ਕੇ ਆਓ, ਹੈ ਨਾ, ਬਾਏ ਕਰਾ ਕੇ ਲੈ ਕੇ ਆਓ। ਕਾਰਨ ਆ ਕਿਉਂਕਿ ਰਾਹ ਦੇ ਵਿੱਚ ਜਿਹੜਾ ਹੈਗਾ ਜਾਮ ਵਗੈਰਾ ਲੱਗਦੇ ਹੀ ਰਹਿੰਦੇ ਆ। ਤੇ ਰਾਹ ਦੇ ਵਿੱਚ ਗੁਰਦੁਆਰਾ ਸ਼੍ਰੀ ਲੰਗਰ ਸਾਹਿਬ, ਉਹ ਵੀ ਸੁਸ਼ੋਭਿਤ ਆ, ਲਗਭਗ ਅੱਧੇ ਰਾਹ ਤੇ ਹੈ, ਠੀਕ ਹੈ, ਇੱਕ ਸੌ ਦਸ ਕਿਲੋਮੀਟਰ ਤੋਂ ਪਿੱਛੇ ਹੈ, ਠੀਕ ਆ। ਉੱਥੇ ਜਾ ਕੇ ਤੁਸੀਂ ਜਿਹੜਾ ਹੈਗਾ ਸਵੇਰੇ, ਕਿਉਂਕਿ ਖਾਲੀ ਪੇਟ ਤੁਰੋਗੇ ਤਾਂ ਜ਼ਿਆਦਾ ਬੈਟਰ ਆ, ਕਿਉਂਕਿ ਜਿਹੜਾ ਹੈਗਾ ਤੁਹਾਨੂੰ ਮੰਨ ਲਓ ਉਲਟੀਆਂ ਵਗੈਰਾ ਦੀ ਪ੍ਰੋਬਲਮ ਨਹੀਂ ਆਉਣੀ, ਹੈ ਨਾ। ਤਾਂ ਉੱਥੇ ਤੁਸੀਂ ਲੰਗਰ ਪ੍ਰਸ਼ਾਦਾ ਪਾਣੀ ਛਕ ਕੇ ਉਦੋਂ ਬਾਅਦ ਅਗਲੀ ਯਾਤਰਾ ਸ਼ੁਰੂ ਕਰਦੇ ਹੋ। ਸੋ ਅਗਲਾ ਦਿਨ ਆਪਣਾ ਇੱਥੇ ਹੈ, ਠੀਕ ਹੈ। ਹੁਣ ਕੱਲ੍ਹ ਨੂੰ ਸਵੇਰੇ ਲਗਭਗ ਆਪਾਂ ਚਾਰ ਵਜੇ ਯਾਤਰਾ ਸ਼ੁਰੂ ਕਰਾਂਗੇ ਗੋਬਿੰਦ ਧਾਮ ਵਾਸਤੇ। ਜਿੱਥੇ ਮੈਂ ਖੜ੍ਹਾ ਸਾਹਮਣੇ ਜਿਹੜਾ ਹੈ ਗੁਰੂ ਘਰ ਹੈ, ਜਿਹੜਾ ਸੁਸ਼ੋਭਿਤ ਹੈ, ਜਿੱਥੇ ਤੁਹਾਨੂੰ ਨਿਸ਼ਾਨ ਸਾਹਿਬ ਨਜ਼ਰ ਆ ਰਿਹਾ ਹੋਣਾ, ਇੱਥੋਂ ਹੀ ਆਪਾਂ ਗੱਲ ਕਰੀਏ ਉੱਪਰ ਜਾ ਕੇ।